ਇੱਕ ਵਾਰ ਅਸੀਂ ਆਏ ਬੈਠੇ ਪੰਜਾਬੀ ਭਵਨ 'ਚ, ਮੇਲਾ ਸੀ ਬਹੁਤ ਵੱਡਾ ਭਰਿਆ ਹੋਇਆ, ਮਤਲਬ ਮਤਲਬ ਵੱਡੇ ਤੋਂ ਭਾਵ ਭਰਿਆ ਹੋਇਆ।
ਜੀ,
ਮੁਹੰਮਦ ਸਦੀਕ ਹੁਣੀ, ਚਮਕੀਲੇ ਹੁਣੀ, ਆਪਣਾ ਦੀਦਾਰ ਸੰਧੂ ਹੁਣੀ, ਮਾਣਕ ਛਿੰਦੇ ਹੁਣੀ, ਸਾਰੇ ਬੈਠੇ, ਸਟੇਜ ਭਰੀ ਹੋਈ ਸੀ ਮਤਲਬ। ਤੇ ਇਹਦਾ ਬੇਟਾ ਰਾਜਾ ਆਇਆ, ਇਹ ਉਸ ਮੇਲੇ 'ਚ ਨਹੀਂ ਹਾਜ਼ਰੀ ਲਵਾ ਕੇ ਜਾ ਚੁੱਕੇ ਸੀ ਮਤਲਬ ਉਹਦੇ ਦੋ ਗੀਤ ਗਾਏ।
ਨਹੀਂ ਆਏ। ਜੀ,
ਤੇ ਇਹ ਪੰਜਾਬ ਮਾਤਾ ਨਗਰ 'ਚ ਰਹਿੰਦੇ ਸੀਗੇ, ਪੱਖੋਵਾਲ ਰੋਡ 'ਤੇ। ਤੇ ਉੱਥੇ ਇਹਨਾਂ ਨੇ ਆਪਣਾ ਰਾਜਾ ਬੇਟਾ ਇਹਨਾਂ ਦਾ, ਉਹ ਮੈਨੂੰ ਆ ਕੇ ਕਹਿੰਦਾ ਬਈ ਅੰਕਲ ਜੀ, ਮੰਮੀ ਕਹਿੰਦੇ ਵੀ ਆ ਹੁਣ ਬਥੇਰੇ ਸੁਣ ਲਏ, ਇੰਨੇ ਸਾਲਾਂ ਤੋਂ ਮੇਲਾ ਦੇਖੀ ਜਾਂਦਾ, ਵੀ ਆਓ ਘਰੇ ਬੈਠ ਕੇ ਆਪਾਂ ਆਪਦਾ ਰੌਣਕ ਮੇਲਾ ਲਾਉਂਦੇ ਹਾਂ।
ਅੱਛਾ।
ਤੇ ਮੈਂ ਰਾਜੇ ਨੂੰ ਕਿਹਾ, ਮੈਂ ਕਿਹਾ ਯਾਰ ਗੱਲ ਇਹ ਆ ਵੀ ਮੇਰੇ ਨਾਲ ਚਾਰ ਪੰਜ ਜਣੇ ਆ, ਵੀ ਮੈਂ ਇਕੱਲਾ ਹੁੰਦਾ ਤਾਂ ਚੱਲ ਵੜਦਾ, ਹੁਣ ਇੰਨੇ ਜਾਂਦੇ ਠੀਕ ਨਹੀਂ ਲੱਗਦੇ। ਉਹਨੇ ਉਦੋਂ ਹੀ ਫੋਨ ਲਾਇਆ ਤੇ ਉਧਰੋਂ ਉਹਨੂੰ ਮੈਨੂੰ ਦੁਬਾਰਾ ਕਹਿੰਦਾ, ਉਹ ਕਹਿੰਦਾ ਵੀ ਮੰਮੀ ਕਹਿੰਦੀ ਕੋਈ ਨਹੀਂ, ਜਿਹੜੇ ਚਾਰ ਪੰਜ ਨਾਲ ਹੀ ਲੈ ਆ। ਉਹ ਜਿਹੜੇ ਚਾਰ ਪੰਜ ਸੀ ਉਹਨਾਂ 'ਚ ਦੇਵ ਥਰੀਕੇ ਵਾਲਾ, ਤੇ ਮੇਰੇ ਮਿੱਤਰ ਮਾਸਟਰ ਜੋਗਾ ਸਿੰਘ ਤੇ ਹਰਿੰਦਰ ਬੀਸਲਾ ਤੇ ਗੁਰਭਜਨ ਗਿੱਲ ਅਸੀਂ ਸਾਰਾ ਹੀ ਕਾਫਲਾ ਜੀ।
ਜੀ, ਅੱਛਾ ਜੀ, ਜੀ, ਜੀ,
ਚਲੋ ਫਿਰ ਚਲੇ ਗਏ। ਫਿਰ ਡਰਾਇੰਗ ਰੂਮ 'ਚ ਬੈਠੇ ਤੇ ਬੜਾ ਹੀ ਪਿਆਰਾ ਮਾਹੌਲ ਬਣਿਆ। ਤੇ ਮੈਨੂੰ ਯਾਦ ਆ ਕਿ jagmohan ਜੀ ਨੇ ਰਾਜੇ ਨੂੰ ਕਿਹਾ, k deep ਸਾਹਿਬ ਅਜੇ ਉਦੋਂ ਕੈਨੇਡਾ 'ਚ ਹੀ ਸੀ, ਉਹ ਬਾਅਦ 'ਚ ਆਉਂਦੇ ਆ।
ਅੱਛਾ ਜੀ,
ਉਹਨੇ ਕਿਹਾ ਵੀ ਰਾਜੇ, ਡੈਡੀ ਵਾਲੀ ਡਿਊਟੀ ਨਿਭਾ ਤੇ ਅਲਮਾਰੀ 'ਚੋਂ ਲਿਆ ਕੱਢ ਕੇ। ਉਹ ਗਿਆ ਰਾਜਾ ਤੇ ਉਹ ਆ ਕੇ ਕਹਿੰਦਾ ਵੀ ਉਹ ਤਾਲਾ ਨਹੀਂ ਖੁੱਲ੍ਹਦਾ, ਚਾਬੀ ਲੱਭ ਨਹੀਂ ਰਹੀ ਤੇ ਤਾਲਾ ਖੁੱਲ੍ਹ ਨਹੀਂ ਰਿਹਾ। ਤੇ ਉਹ ਕਹਿੰਦੀ ਐਡਾ ਜਵਾਨ ਆ ਤੂੰ, ਮੋਕੀ ਮਾਰ ਕੇ ਇੱਦਾਂ ਦਾ ਤਾਲਾ ਤੋੜ ਦੇ। ਉਹ ਤਾਲਾ ਕਾਹਦਾ, ਤਾਂ ਤਾਲੀ ਜਿਹੀ ਆ। ਚਲੋ ਰਾਜਾ ਦੁਬਾਰਾ ਗਿਆ, ਉਹਨੇ ਤਾਲਾ ਤੋੜ ਕੇ ਲਿਆਂਦਾ ਤੇ Chivas Regal ਸੀ ਸਕੌਚ ਬਾਹਰਲੀ, ਚਿਰਾਂ ਦੀ ਸਾਂਭੀ ਪਈ ਸੀ ਦੀਪ ਸਾਹਿਬ ਦੀ।
ਅੱਛਾ ਅੱਛਾ,
ਤੇ ਉਹ ਜੀ ਸਾਡੇ ਰੱਖੀ। ਉਹ ਹੁਣ ਇੰਨੇ ਪੰਜ ਛੇ ਸੱਤ ਜਣੇ ਸੀਗੇ ਤੇ ਉਹ ਗਰਨ ਗਰਨ ਕਰਕੇ ਖਤਮ ਕਰ ਗਏ ਤੇ ਆਮ ਹੀ ਐਂ ਗੱਲਾਂ ਜੀਆਂ ਕਰਨ। ਉਹਨਾਂ ਦਾ ਜਿਵੇਂ ਸੁਭਾਅ ਸੀ। ਉਹਨਾਂ ਨੇ ਬੇਟੇ ਨੂੰ ਫਿਰ ਕਿਹਾ, ਕਹਿੰਦੀ ਰਾਜਾ ਇਹਨਾਂ ਨੂੰ ਨਹੀਂ ਕਦਰ ਹੈ ਸਕੌਚ ਦੀ, ਇਹਦੇ ਤਾਂ ਐਂ ਗੱਲਾਂ ਕਰਦੇ ਜਿਵੇਂ ਲੱਸੀ ਪੀਤੀ ਹੁੰਦੀ ਆ। ਆ ਲਿਆ ਦੁਬਾਰਾ ਇੱਥੋਂ ਚੱਕ ਕੇ ਲਿਆ ਆਰ ਕੇ ਆਰ ਕੇ ਦਾ ਉਹਨੇ ਜਾਣੀ ਇੱਕ ਰੈੱਡ ਨਾਈਟ ਬ੍ਰਾਂਡ ਬਹੁਤ ਮਸ਼ਹੂਰ ਸੀ, ਉਹਦੇ 'ਤੇ ਕਣਕ ਦਾ ਸੱਟਾ ਜਿਹਾ ਲੱਗਿਆ ਹੁੰਦਾ ਸੀ।
ਰੈਡ ਨਾਈਟ ਅੱਛਾ।
ਰਾਜੇ ਨੇ ਦੁਬਾਰਾ ਲਿਆਂਦਾ ਤੇ ਉਦੋਂ ਹੀ ਪਤਾ ਲੱਗਿਆ ਵੀ ਉਹਦੇ ਇੱਕ ਇੱਕ ਪੈਗ ਨਾਲ ਸਾਰੇ ਘੜਲ ਘੜਲ ਕਰਨ ਲੱਗ ਗਏ। ਤੇ ਉਸ ਤੋਂ ਬਾਅਦ ਕੀ ਹੋਇਆ ਬਈ ਅਸੀਂ ਕਿਹਾ ਵੀ ਵੀ ਅਸੀਂ ਚੱਲੇ ਹਾਂ ਜੀ, ਦੇਵ ਥਰੀਕੇ ਵਾਲੇ ਨੇ ਪਿੰਡ ਪਹੁੰਚਣਾ ਸੀ, ਗੁਰਭਜਨ ਨੇ ਆਪਦੇ ਘਰ ਜਾਣਾ ਸੀਗਾ। ਤੇ ਉਹ ਕਹਿਣ ਲੱਗੇ ਵੀ ਕੋਈ ਨਹੀਂ ਤੁਸੀਂ ਇੱਥੇ ਹੀ ਰੁਕ ਜਾਓ ਤੇ ਸਵੇਰੇ ਚਲੇ ਜਾਇਓ। ਤਾਂ ਮੈਨੂੰ ਯਾਦ ਆ ਉੱਥੇ ਉਹ ਮਾਸਟਰ ਜੋਗਾ ਸਿੰਘ ਤੇ ਹਰਿੰਦਰ ਵੀਸਲੇ ਨੇ ਕਿਹਾ ਜੀ ਨਹੀਂ ਜੀ ਅਸੀਂ ਤਾਂ ਉਹ ਮੇਲੇ ਵਾਲੀ ਥਾਂ 'ਤੇ ਦੁਬਾਰਾ ਜਾਣਾ। ਕਹਿੰਦੇ ਉੱਥੇ ਹੁਣ ਕੀ ਦੇਖਣਾ? ਉਹ ਕਹਿੰਦੇ ਵੀ ਦੀਦਾਰ ਸੰਧੂ ਦੇ ਇੱਕ ਗੀਤ ਦੀ ਇੱਕ ਲਾਈਨ ਆ, ਉਹ ਲਾਈਨ ਸਾਨੂੰ ਬਹੁਤ ਹਾਂਟ ਕਰਦੀ ਆ
ਅੱਛਾ ਜੀ, ਜੀ,
ਤੇ ਉਹ ਹੁਣ ਉਹਦੇ ਉਹ ਲਾਈਨ ਆ ਕਿ ਮੇਲੇ ਪਿੱਛੋਂ ਜਿਵੇਂ ਖਾਲੀ ਉੱਡਦੇ ਲਿਫਾਫੇ ਹੁੰਦੇ ਪੈਰਾਂ ਥੱਲੇ ਆ ਕੇ ਲੀਰੋ ਲੀਰ, ਜ਼ਿੰਦਗੀ ਦੀ ਜੂਹ 'ਚ ਜਦੋਂ ਵਾਵਰੋਲਾ ਆਇਆ ਉਦੋਂ ਅੰਨ੍ਹੀ ਹੋ ਜੂ ਮੇਰੀ ਤਕਦੀਰ। ਤੇ ਉਹ ਅਸੀਂ ਨਾ ਹੁਣ ਜਿਹੜੇ ਖਾਲੀ ਲਿਫਾਫੇ ਉੱਡਦੇ ਆ, ਟੁੱਟੀਆਂ ਕੁਰਸੀਆਂ, ਉਹ ਦੇਖਣੀਆਂ।
ਉਹ ਦੇਖ।
ਫਿਰ ਅਸੀਂ ਉੱਥੋਂ ਤੁਰ ਗਏ ਤੇ ਅਸੀਂ ਉਹ ਜਾ ਕੇ ਦੇਖਿਆ ਤੇ ਸਾਨੂੰ ਲੱਗਿਆ ਵੀ ਉਹ ਦੀਦਾਰ ਸੰਧੂ ਦੇ ਗੀਤ ਵਾਲੀ ਜਿਹੜੀ ਲਾਈਨ ਆ ਨਾ, ਉਹ ਹੁਣ ਪ੍ਰੈਕਟੀਕਲੀ ਕਿੱਦਾਂ ਵੀ ਮੇਲੇ ਪਿੱਛੋਂ ਜਿਵੇਂ ਖਾਲੀ, ਉਹ ਤਾਂ ਭਾਂ ਭਾਂ ਕਰਦਾ ਉਹ ਸਾਰਾ। ਇਹ ਪਾਸ਼ ਦੀ ਇੱਕ ਕਵਿਤਾ 'ਚ ਵੀ ਇੱਕ ਲਾਈਨ ਆਉਂਦੀ ਸੀ, ਮੈਂ ਵਿਛੜ ਗਏ ਮੇਲੇ ਦੇ ਭਾਂ ਭਾਂ ਕਰਦੇ ਪਿੜ ਵਾਂਗ ਤੁਹਾਡੇ ਸਾਹਮਣੇ ਆ।
ਅੱਛਾ ਜੀ।
ਤੇ ਉਹ ਜਿਹੜਾ ਅਹਿਸਾਸ ਆ ਨਾ, ਬੜਾ ਸੂਖਮ ਜਿਹਾ ਅਹਿਸਾਸ ਆ। ਕਿੰਨਾ ਰੌਣਕ ਮੇਲਾ ਸੀ, ਨੱਚਦੇ ਟੱਪਦੇ ਸੀ ਸਾਰੇ। ਉਦੋਂ ਬਾਅਦ ਕੁਰਸੀਆਂ ਟੇਢੀਆਂ ਹੀ ਨਹੀਂ ਹੋਈਆਂ, ਕੁਰਸੀਆਂ ਤਾਂ ਤੋੜੀਆਂ ਵੀ ਪਈਆਂ ਸੀ, ਥਾਂ ਥਾਂ 'ਤੇ ਚਿੱਕੜ ਹੋਇਆ ਪਿਆ ਸੀ, ਖਾਲੀ ਲਿਫਾਫੇ ਨਮਕੀਨ ਜੇ ਬੁੜਕ ਰਹੇ ਸੀ ਉੱਥੇ। ਅਤੇ ਇੱਦਾਂ ਦੀਆਂ ਬੜੀਆਂ ਹੀ jagmohan kaur ਜੀ ਨਾਲ ਨਾ ਖੱਟੀਆਂ ਮਿੱਠੀਆਂ ਖੱਟ ਮਿੱਠੀਆਂ ਯਾਦਾਂ ਜੁੜੀਆਂ। ਅਤੇ ਇੱਥੇ ਵੀ ਜਿਹੜਾ ਇੱਕੀ ਸੈਕਟਰ ਜਦੋਂ ਆਉਂਦੇ ਸੀ ਅਕਸਰ
ਜੀ,
ਉਹ ਆਪਦੀ ਮਾਤਾ ਜੀ ਕੋਲੇ ਅਤੇ ਭਰਾ ਕੋਲੇ, ਅਤੇ ਉਹ ਲਾਲੀ ਉਹਦਾ ਬ੍ਰਦਰ ਜਿਹੜਾ ਮੈਂ ਦੱਸਿਆ, ਇੱਕ ਇਹਨਾਂ ਦਾ ਬ੍ਰਦਰ ਐਚ ਐਮ ਟੀ 'ਚ ਨੌਕਰੀ ਕਰਦਾ ਸੀ ਪੰਜੌਰ, ਲੇਕਿਨ ਸਾਡਾ ਲਾਲੀ ਨਾਲ ਕਾਫੀ ਵਾਹ ਵਾਸਤਾ ਪੈਂਦਾ ਰਿਹਾ।
ਜੀ।
ਇੱਥੇ ਵੀ ਬੜੀਆਂ ਮਹਿਫਲਾਂ ਲੱਗਦੀਆਂ ਹੁੰਦੀਆਂ ਸੀ। ਇੱਕ ਵਾਰ ਉਹਨਾਂ ਦਾ ਐਕਸੀਡੈਂਟ ਹੋ ਗਿਆ, ਉਹਨਾਂ ਕੋਲੇ ਉਦੋਂ ਚਿੱਟੀ ਐਂਬੈਸਡਰ ਕਾਰ ਹੁੰਦੀ ਸੀਗੀ। ਫਿਰ ਉਹ ਡੀ ਐਮ ਸੀ 'ਚ ਦਾਖਲ ਰਹੇ ਅਤੇ ਜਦੋਂ ਅਸੀਂ ਪਤਾ ਕਰਨ ਗਏ ਤਾਂ ਉਹਨਾਂ ਦੀ ਮੈਨੂੰ ਵਰਡਿੰਗ ਯਾਦ ਆ, ਅਤੇ ਉਹ ਕਹਿੰਦੀ ਵੀ ਕੋਈ ਨਹੀਂ, ਮੈਂ ਤਾਂ ਚਾਰ ਦਿਨਾਂ ਨੂੰ ਦੁਬਾਰਾ ਕਾਇਮ ਹੋ ਹੀ ਜਾਣਾ, ਇਹ ਤਾਂ ਐਕਸੀ ਐਕਸੀਡੈਂਟ ਤਾਂ ਹੁੰਦੇ ਹੀ ਰਹਿੰਦੇ ਆ, ਇੰਸੀਡੈਂਟ ਜ਼ਿੰਦਗੀ 'ਚ ਹੁੰਦੇ ਰਹਿੰਦੇ ਆ, ਐਕਸੀਡੈਂਟ ਹੁੰਦੇ ਰਹਿੰਦੇ ਆ। ਮੈਂ ਤਾਂ ਦੇਖਦੀ ਸੀਗੀ, ਮੈਂ ਤਾਂ ਲਿਸਟ ਬਣਾ ਰਹੀ ਹਾਂ ਵੀ ਕਿਹੜੇ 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 ਪਤਾ ਕਰਨ ਆ ਰਹੇ ਆ, ਮੈਨੂੰ ਮਿਲਣ ਕਿਹੜੇ ਕਿਹੜੇ ਆ ਰਹੇ ਆ। ਇੱਦਾਂ ਦਾ ਨਾ ਜਿਹੜਾ ਸ਼ੁਗਲ ਦਾ ਸੁਭਾਅ ਸੀਗਾ।
ਸ਼ੁਗਲ ਕਰ ਲੈਂਦੇ ਹਾਂ
ਅਤੇ ਫਿਰ ਉਹ ਉਹਨਾਂ ਨੂੰ ਜਿਹੜੀ ਤਕਲੀਫ ਹੋਈ ਸੀ ਨਾ, ਜਿਸ ਤਰ੍ਹਾਂ ਉਹ ਪੂਰੇ ਹੋਏ, ਇਹਨੂੰ ਸ਼ਾਇਦ ਉਦੋਂ ਫਿਰ ਪਤਾ ਲੱਗਿਆ ਸੀ। ਉਹ ਜਿਹੜਾ ਕਹਿੰਦੇ ਆ ਨਾ ਕਿ ਪਹਿਲਾਂ ਜੌਂਡਿਸ ਹੋ ਗਿਆ, ਫਿਰ ਜੌਂਡਿਸ ਤੋਂ ਹੈਪਾਟਾਈਟ, ਜਿਹੜਾ ਹੈਪਾਟਾਈਟ ਬੀ ਬਣ ਜਾਂਦਾ।
ਜੀ।
ਮੈਨੂੰ ਉਦੋਂ ਯਾਦ ਆ, ਉਦੋਂ ਵੀ ਅਸੀਂ ਪਤਾ ਕਰਨ ਗਏ ਤਾਂ ਰਾਜੇ ਦੀ ਘਰ ਵਾਲੀ ਨੇ, ਬਹੁਤ ਅੱਛੀ ਵਕੀਲ ਆ ਬੇਟੀ, ਉਹਨੇ ਇਹ ਕਿਹਾ ਸੀ, ਉਹਨੇ ਇਹ ਰੀਝ ਪ੍ਰਗਟ ਕੀਤੀ ਬਈ ਮੰਮੀ ਦੀ ਇਸ ਤਰ੍ਹਾਂ ਇੱਕ ਵੀਡੀਓ ਬਣਾਓ, ਗੱਲਾਂ ਬਾਤਾਂ ਕਰਦਿਆਂ ਦੀ, ਬੈਠਿਆਂ ਦੀ, ਹੱਸਦਿਆਂ ਖੇਡਦਿਆਂ ਦੀ।
ਅੱਛਾ।
ਉਹਨੂੰ ਫਿਰ ਅੰਦਰ ਖਾਤੇ ਕਿਤੇ ਸੀਗਾ ਕਿ ਵੀ ਬਿਮਾਰੀ ਬੜੀ ਕਸੂਤੀ ਆ। ਅਤੇ ਉਹ ਤਾਂ ਮੈਨੂੰ ਯਾਦ ਆਇਆ ਵੀ ਉਦੋਂ ਅਸੀਂ ਵੀ ਪਛਤਾਵਾ ਅਜੇ ਤੱਕ ਖੁੰਝ ਗਏ ਵੀ ਉਹ ਕਿਉਂ ਨਾ ਉਦੋਂ ਵੀਡੀਓ ਬਣਾ ਲਈ, ਕਿਉਂਕਿ ਫਿਰ ਉਸ ਬਿਮਾਰੀ ਦੇ ਨਾਲ ਫਿਰ ਉਹ ਡਿੱਗਦੇ ਹੀ ਗਏ, ਡਿੱਗਦੇ ਗਏ ਅਤੇ ਇੱਕ ਦਿਨ ਪੂਰੇ ਹੋ ਗਏ। ਮੈਨੂੰ ਨਹੀਂ ਲੱਗਦਾ ਕਿ jagmohan kaur ਜੀ ਤੋਂ ਪਹਿਲਾਂ ਜਿਹੜੇ ਆਪਣੇ ਪੰਜਾਬੀ ਕਲਾਕਾਰ ਸੀ ਏ ਕਲਾਸ ਦੇ, ਬਈ ਉਹਨਾਂ ਨੂੰ ਸ਼ਹਿਰੀ ਆਡੀਅੰਸ ਪਸੰਦ ਕਰਦੀ ਸੀ।
ਜੀ ਜੀ ਜੀ
ਪਹਿਲਾਂ ਅਸਲ 'ਚ ਇੱਕ ਤਾਂ ਹੈ ਕਿ ਨਾ ਕਲਾਕਾਰਾਂ ਨੂੰ ਕੋਈ ਬਹੁਤ ਵਧੀਆ ਨਿਗਾਹ ਨਾਲ ਨਹੀਂ ਸੀ ਦੇਖਿਆ ਜਾਂਦਾ।
ਜੀ।
ਜਿਹੜਾ ਰੁਤਬਾ ਸੀਗਾ ਬੰਬੇ ਵਾਲਿਆਂ ਦਾ ਜਾਂ ਹਿੰਦੀ ਫਿਲਮਾਂ ਦਾ, ਮਤਲਬ ਪੰਜਾਬੀ ਕਲਾਕਾਰਾਂ ਨੂੰ ਵੀ ਨਹੀਂ ਸੀ ਉਸ ਉਸ ਤਰ੍ਹਾਂ ਦੇਖਿਆ ਜਾਂਦਾ, ਪੰਜਾਬੀ ਰਸਾਲਿਆਂ ਨੂੰ ਨਹੀਂ ਸੀ ਦੇਖਿਆ ਜਾਂਦਾ। ਲੋਕ ਜੇ ਟੌਰ ਬਣਾਉਂਦੇ ਸੀ ਤਾਂ ਉਹ ਧਰਮਯੁੱਗ ਇਲਸਟ੍ਰੇਟਡ ਵੀਕਲੀ ਡਰਾਇੰਗ ਰੂਮਾਂ ਵਿੱਚ ਰੱਖਦੇ ਸੀ ਸ਼ਹਿਰੀ ਲੋਕ।
ਜੀ।
ਹਾਂਜੀ, ਅੰਗਰੇਜ਼ੀ ਬੋਲਣੀ ਹੈ ਜੇ ਥੋੜ੍ਹੀ ਜਿਹੀ ਅੰਗਰੇਜ਼ੀ ਬੋਲ ਸਕਦੇ, ਹਿੰਦੀ ਬੋਲ ਸਕਦੇ, ਤਾਂ ਵੈਸੇ ਇੱਕ ਟੌਰ ਸਮਝੀ ਜਾਂਦੀ ਸੀਗੀ। ਅਤੇ ਇਹਨਾਂ ਨੂੰ ਸਮਝਿਆ ਜਾਂਦਾ ਸੀ ਬਈ ਜਿਹੜੇ ਕਲਾਕਾਰ ਆ ਤੇ ਇਹ ਤਾਂ ਪਿੰਡਾਂ ਵਾਲੇ ਆ ਜਾਂ ਇਸ ਤਰ੍ਹਾਂ ਹੈ ਪੇਂਡੂ ਆ, ਕਿਉਂਕਿ ਜ਼ਿਆਦਾਤਰ ਉੱਠੇ ਵੀ ਵੈਸੇ ਪਿੰਡਾਂ ਤੋਂ ਹੀ ਸੀ, ਸ਼ਹਿਰਾਂ ਦੇ ਵਿੱਚੋਂ ਤਾਂ ਕਿਤੇ ਕੋਈ ਟਾਵਾਂ ਹੀ ਉੱਠਿਆ ਹੋਊਗਾ, ਸਾਰਿਆਂ ਦਾ ਜਿਹੜਾ ਪਿਛੋਕੜ ਆ ਉਹ ਪਿੰਡ ਸੀ। jagmohan kaur ਜੀ ਇੱਕ ਤਾਂ ਪੜ੍ਹੀ ਲਿਖੀ ਸੀ, k deep ਵੀ ਜਰਾ ਪੜ੍ਹਿਆ ਲਿਖਿਆ ਸੀ।
ਜੀ।
ਦੂਸਰੀ ਇਹਦੀ ਜਿਹੜੀ ਡਰੈਸ ਸੈਂਸ ਆ, ਮਤਲਬ ਜਿਹੜਾ ਨਹੀਂ ਤਾਂ ਪੰਜਾਬੀ ਸਿੰਗਰਾਂ ਦਾ ਇੱਕ ਖਾਸ ਪਹਿਰਾਵਾ ਹੁੰਦਾ ਸੀ, ਚਾਦਰਾ, ਕੁੜਤਾ, ਤੁਰਲੇ ਵਾਲੀ ਪੱਗ।
ਜੀ।
ਹੁਣ ਉਹ ਇਹ ਤਾਂ ਹੈ ਨਹੀਂ ਸੀ k deep, k deep ਤਾਂ ਕੋਟ ਪੈਂਟ ਵਾਲਾ ਸੂਟਡ ਬੂਟਡ ਸੀ। ਦੂਸਰਾ ਜਿਹੜਾ ਅੰਦਾਜ਼ ਆ ਤੇ ਗੱਲਬਾਤ ਆ, ਤੇ ਜਿਹੜੇ ਹੈਗੇ ਨਾ ਵੀ ਹਿੰਦੀ ਸ਼ੇਅਰ ਵੀ ਬੋਲ ਲੈਣੇ ਆ ਜਾਂ ਹਿੰਦੀ ਗਾਣੇ ਵੀ ਵਿੱਚ ਬੋਲ ਲੈਣੇ ਆ, ਜਾਂ ਉਹਨਾਂ ਦੀ ਕੋਈ ਨਕਲ ਜੀ ਕਰ ਦੇਣੀ ਆ ਆਪਣਾ ਹਿੰਦੀ ਫਿਲਮਾਂ ਵਾਲੇ ਕਮੇਡੀਅਨਾਂ ਦੀ, ਉਹ ਜਿਹੜਾ ਸੀਗਾ ਵੀ ਉਹ ਜਿਹੜੀ ਸ਼ੇਰੋ ਸ਼ਾਇਰੀ ਜਿਹੀ ਹੈ ਸੌਫਟ ਜਿਹੀ, ਉਹ ਉਹ ਪਿੰਡਾਂ ਦੇ ਵਿੱਚ ਉਹ ਚੱਲਦੀ ਨਹੀਂ। ਪਿੰਡਾਂ ਦੇ ਵਿੱਚ ਪਿੰਡਾਂ 'ਚ ਤਾਂ ਇਹ ਹੈ ਨਾ ਵੀ ਮਤਲਬ ਉੱਚਾ ਕੌਣ ਗਾਉਂਦਾ ਹਾਂਜੀ, ਅਤੇ ਜਿਹੜਾ ਹੈਗਾ ਗਾਂ ਵੀ ਉਹੀ ਜਿਉਣਾ ਮੋੜ, ਦੁੱਲਾ ਭੱਟੀ, ਮਿਰਜ਼ਾ ਸਾਹਿਬਾਂ, ਹੀਰ ਰਾਂਝਾ, ਇਹਨਾਂ ਦੇ ਜਿਹੜੇ ਗੀਤ ਵੀ ਸੀਗੇ ਉਹ ਵੀ ਜਰਾ ਕੁ ਥੋੜ੍ਹਾ ਜਿਹਾ ਸੌਫਟ ਸੀ ਜਾਂ ਉਹਨਾਂ ਦਾ ਅੰਦਾਜ਼ ਇਹ ਹੋ ਗਿਆ।
ਉਹ ਸ਼ਹਿਰੀ
ਇੱਕ ਇਹਨਾਂ ਦੀ ਚਾਲ ਢਾਲ ਸ਼ਹਿਰੀ ਡਰੈਸ ਸੈਂਸ ਜਿਹੜੀ ਹੈ, ਡਰੈਸ ਸੈਂਸ ਬਹੁਤ ਮਾਇਨਾ ਰੱਖਦੀ ਆ। ਉਸ ਤੋਂ ਬਾਅਦ ਫਿਰ ਹਾਲਾਂਕਿ ਇਹ ਪਿੰਡਾਂ ਦੇ ਵਿੱਚ ਵੀ ਪ੍ਰਵਾਨ, ਪਿੰਡਾਂ 'ਚ ਵੀ ਬਹੁਤ ਸੀ, ਮੇਲਿਆਂ 'ਚ ਵੀ ਮਕਬੂਲ ਬਹੁਤ ਸੀਗੇ।
ਮਕ ਮਕਬੂਲ ਸਨ।
ਅਸੀਂ ਆਪ ਦੇਖਦੇ ਰਹੇ ਹਾਂ, ਸਾਡੇ ਪਿੰਡ ਮੇਰੇ ਤਾਏ ਦੇ ਮੁੰਡਿਆਂ ਦਾ ਕਿਸੇ ਦਾ ਵਿਆਹ ਸੀਗਾ ਅਤੇ ਉਹਨਾਂ ਨੇ jagmohan kaur ਨੂੰ ਸੱਦਿਆ ਸੀਗਾ। ਇੱਕ ਦਿਨ ਜਗਮੋ jagmohan kaur k deep ਲੱਗੇ ਸੀ, ਇੱਕ ਦਿਨ ਲੱਗੇ ਸੀਗੇ ਆਪਣਾ ਨਰਿੰਦਰ ਬੀਬਾ ਅਤੇ ਜੱਗ ਸਿੰਘ ਜੱਗਾ।
ਅੱਛਾ, ਇਹਨਾਂ ਦੇ ਮੇਲ ਕਿੱਥੇ ਹੁੰਦਾ ਦੋਨਾਂ ਜਣਿਆਂ ਦਾ, jagmohan kaur ਔਰ k deep ਸਾਹਿਬ ਦਾ ਜੀ?
ਹਾਂ, ਇਹ ਲੁਧਿਆਣੇ ਰਹਿੰਦਿਆਂ ਹੀ ਹੋਇਆ ਜੀ ਇਹਨਾਂ ਦਾ।
ਅੱਛਾ, ਇਹ ਮਿਲੇ ਕਿੱਥੇ ਸੀ?
ਹਾਂਜੀ
ਕੁਝ ਲਵ ਮੈਰਿਜ ਕਿ ਵਿਆਹ ਕਿ ਜਾਂ ਵਿਚੋਲਾ ਪਾਉਣਾ ਪਿਆ ਜੀ?
ਹਾਂ, ਇਹ ਪੁੱਛਣਾ ਵੀ ਰਹਿ ਗਿਆ ਤੇ ਦੱਸਿਆ ਵੀ ਨਹੀਂ, ਇਹ ਨਹੀਂ ਪਤਾ ਕਦੋਂ ਆ। ਫਿਰ ਇੱਕ ਹੋਰ ਸੀ, ਹੁਣ ਜਿਵੇਂ ਐਚ ਐਮ ਬੀ ਦਾ ਜ਼ਹੀਰ ਅਹਿਮਦ ਆਉਂਦਾ,
ਜੀ ਜੀ।
ਸਾਰੇ ਸਿੰਗਰ ਹੀ ਚਾਹੁੰਦੇ ਸਾਡੇ ਕੋਲ ਰਹੇ, ਸਾਡੇ ਕੋਲ ਰਹੇ। ਹੁਣ ਇਹਨਾਂ ਦਾ ਜਿਹੜਾ ਡਰਾਇੰਗ ਰੂਮ ਵੀ ਸੀ ਨਾ, ਉਹ ਸ਼ਹਿਰੀ ਕਿਸਮ ਦਾ ਸਜਿਆ ਧਜਿਆ। ਪਿੰਡਾਂ 'ਚ ਤਾਂ ਡਰਾਇੰਗ ਰੂਮ ਨੂੰ ਡਰਾਇੰਗ ਰੂਮ ਹੀ ਨਹੀਂ ਕਹਿੰਦੇ, ਬੈਠਕ ਕਹਿੰਦੇ ਆ।
ਬੈਠ ਕੇ ਕਹਿੰਦੇ, ਬੈਠ ਕੇ ਕਹਿੰਦੇ।
ਹਾਂਜੀ,
ਬਿਲਕੁਲ।
ਤੇ ਉਹ ਜ਼ਹੀਰ ਅਹਿਮਦ ਜਦੋਂ ਕਦੇ ਦਿੱਲੀ ਤੋਂ ਲੁਧਿਆਣੇ ਆਇਆ ਤੇ ਉਹਦਾ ਉਹ ਜਿਹੜਾ ਰਹਿੰਦਾ ਸੀ ਉਹ k.deep jagmohan kaur ਦੇ ਘਰੇ ਰਹਿੰਦਾ ਸੀਗਾ। ਦੂਸਰੀ ਗੱਲ ਹੋਰ ਦੇਖੋ, ਫਿਰ ਇਹਨਾਂ ਦਾ ਉਹ ਵੀ ਜਿਹੜਾ ਤੌਰ ਤਰੀਕਾ ਵੀ ਇਹ ਉਹਦੀ ਕਾਰ ਤੇ ਉਹ ਨਾਲ ਆਪਦੇ ਨਿਆਣਿਆਂ ਨਿੱਕੇ ਨੂੰ ਘਰ ਵਾਲੀ ਨੂੰ ਵੀ ਲਿਆਉਂਦਾ ਸੀ। ਉਸ ਤੋਂ ਬਾਅਦ ਉਹਨਾਂ ਨੂੰ ਸ਼ਿਮਲੇ, ਡਲਹੌਜ਼ੀ, ਧਰਮਸ਼ਾਲਾ ਕਾਰ ਦੇ ਕੇ, ਡਰਾਈਵਰ ਦੇ ਕੇ ਘੁੰਮਣ ਲਈ ਭੇਜ ਦੇਣਾ ਜ਼ਹੀਰ ਅਹਿਮਦ ਲਈ। ਉਹ ਉਹਨਾਂ ਦਿਨਾਂ ਵਿੱਚ ਕਾਰ ਮਿਲ ਜੇ ਤਾਂ ਬੜੀ ਵੱਡੀ ਗੱਲ ਸੀ। ਮਤਲਬ ਜਿਹੜਾ ਜ਼ਹੀਰ ਅਹਿਮਦ ਨੂੰ ਜਾਂ ਹੋਰ ਇਸ ਤਰ੍ਹਾਂ ਦੀ ਲੋਕਾਂ ਨੂੰ ਅਟੈਂਡ ਕਰਨਾ, ਤੇ ਉਹ ਉਹ ਗੱਲ ਵੀ ਮੈਂ ਨਾ ਰੱਖਦੀ ਸੀ।
ਮਤਲਬ ਲੁਧਿਆਣੇ ਬੈਠ ਕੇ ਉਸ ਸਮੇਂ ਕਲਾਸ ਸਿੰਗਰ ਸੀ, ਦੇਖੋ ਨਾ ਕਲਾਸ ਸਿੰਗਰਾਂ ਦੀ ਹੁੰਦੀ ਉਹਨਾਂ ਉਸ ਸਮੇਂ ਦੀ ਉਹ ਕਲਾਸ ਸਿੰਗਰ ਸਨ।
ਹਾਂਜੀ ਹਾਂਜੀ ਹਾਂਜੀ, ਕਲਾਸ ਸਿੰਗਰ ਸੀ। ਇਹਨਾਂ ਦੀ ਵਾਕਫੀ ਇੰਨੀ ਸੀ ਵੀ ਚੰਗੇ ਚੰਗੇ ਜਿਹੜੇ ਆਪਣੇ ਪੁਲਿਸ ਅਫਸਰ ਆ, ਮੰਤਰੀ ਲੋਕ ਆ, ਉਹ ਇਹਨਾਂ ਦੇ ਬਹੁਤ ਵਾਕਫ ਸੀ। ਇਹਨਾਂ ਦਾ ਘੇਰਾ ਕਾਫੀ ਵਿਸ਼ਾਲ ਸੀ।
ਉਹ ਲੁਧਿਆਣਾ ਦੇ ਕਰੋੜਾਪਤੀ, ਉਦਯੋਗਪਤੀ।
ਹਾਂਜੀ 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 ਹਾਂ, ਦੇਖੋ ਨਾ ਓਸਵਾਲ ਵਾਲੇ ਜੇ ਕਰਾਉਂਦੇ ਆ, ਉੱਦਾਂ ਕਰਨਾਲ ਟਰੱਕ ਯੂਨੀਅਨ ਦਾ ਵੀ ਵਾਲੇ ਵੀ ਇਹਨਾਂ ਦਾ ਕਰਾਉਂਦੇ ਸੀਗੇ।
ਜੀ ਜੀ।
ਫਿਰ ਇਹ ਨਾਲ ਨਾਲ ਇਹਨਾਂ ਦਾ ਥੋੜ੍ਹਾ ਇਰਾਦਾ ਬਣਦਾ ਸੀਗਾ ਵੀ ਅਸੀਂ ਫਿਲਮਾਂ ਵੱਲ ਨੂੰ ਵੀ ਵਧੀਏ। ਇਸੇ ਕਰਕੇ ਇਹਨਾਂ ਨੇ ਇੱਕ ਬੰਬੇ ਫਲੈਟ ਲੈ ਲਿਆ ਸੀ ਬਕਾਇਦਾ, ਖਰੀਦ ਲਿਆ ਸੀ।
ਅੱਛਾ ਜੀ।
ਅਤੇ ਉਹ ਫਿਰ ਉਹ ਪਹਿਲਾਂ ਤਾਂ ਉਹ ਖਨੀ ਉਦੋਂ ਕਹਿੰਦੇ ਸੀ ਤਿੰਨ ਸਾਢੇ ਤਿੰਨ ਲੱਖ ਚ ਲਿਆ, ਮੁੜ ਕੇ ਉਹ ਜਦੋਂ ਛਾਲ ਵੱਜੀ ਆ ਪ੍ਰਾਪਰਟੀਆਂ ਦੀ, ਉਹ ਤਾਂ ਕਰੋੜਾਂ 'ਚ ਪਹੁੰਚ ਗਿਆ ਸੀਗਾ। ਅਤੇ ਉਹ ਜਦੋਂ ਇਹਨਾਂ ਨੇ ਵੇਚਿਆ ਮਤਲਬ ਉਦੋਂ ਸੀ। ਫਿਰ ਸੱਚੇ ਇਹਨਾਂ ਨੇ ਲੁਧਿਆਣੇ ਇੱਕ ਗੈਸਟ ਹਾਊਸ ਬਣਾਇਆ ਸੀ।
ਅੱਛਾ।
ਹੁਣ ਜਿਹੜੇ ਆਮ ਕਲਾਕਾਰ ਆ, ਜਿਵੇਂ ਆਪਾਂ ਕਹਿ ਲਈਏ ਵੀ ਮਾਣਕ ਦੀ, ਛਿੰਦੇ ਦੀ, ਬਿੰਦ ਰੱਖੀ ਦੀ ਉਦਾਹਰਨ, ਇਹਦੇ ਤੇ ਇਹ ਵੀ ਨਾ ਇਹਨੇ ਜ਼ਮੀਨ ਖਰੀਦ ਲਈ। ਹੁਣ k.deep jagmohan kaur ਨੇ ਸਰਾਭਾ ਨਗਰ ਦੇ ਵਿੱਚ ਇੱਕ ਬਕਾਇਦਾ ਗੈਸਟ ਹਾਊਸ, ਗੈਸਟ ਹਾਊਸ ਜਿਹਦੇ ਵਿੱਚ ਕਮਰੇ ਕਿਰਾਏ 'ਤੇ ਚੜ੍ਹਦੇ ਸੀਗੇ, ਅਤੇ ਬੜਾ ਸਫਿਸਟੀਕੇਟਡ ਢੰਗ ਦਾ ਉਹ ਗੈਸਟ ਹਾਊਸ ਸੀ, ਮੈਂ ਦੇਖਿਆ।
ਜੀ ਜੀ। ਜੀ।
ਇਹਨਾਂ ਨੇ ਉਹ ਬਣਾਇਆ ਹੋਇਆ ਸੀ, ਇੱਕ ਆਮਦਨ ਦਾ ਵੱਖਰਾ ਸਾਧਨ ਕੀਤਾ ਹੋਇਆ ਸੀ।
ਸਾਧਨ ਜੀ।
ਅਤੇ ਇੱਕ ਓਪਨ ਜੀਪ ਵੀ ਰੱਖੀ ਹੋਈ ਸੀ ਇਹਨਾਂ ਨੇ।
ਅੱਛਾ ਜੀ।
jagmohan kaur ਜੀ ਆਪ ਜੀਪ ਚਲਾਉਂਦੇ ਹੁੰਦੇ ਸੀਗੇ।
ਅੱਛਾ, ਸ਼ੌਂਕੀ ਵੀ ਕਾਫੀ।
ਹਾਂ ਹਾਂ ਹਾਂ, ਉਸ ਜੀਪ ਦੇ ਵਿੱਚ ਅਸੀਂ ਕਈ ਝੂਟੇ ਲਏ ਆ। ਫਿਰ ਇਹਨਾਂ ਦਾ ਬੇਟਾ ਰਾਜਾ ਘੋੜੇ ਦਾ ਸ਼ੌਕੀਨ ਸੀ। ਇਹਨਾਂ ਨੇ ਉਹ ਪੰਜਾਬ ਮਾਤਾ ਨਗਰ ਵਾਲਾ ਜਿਹੜਾ ਘਰ ਆ, ਕੋਠੀ ਆ, ਉਹਦੇ ਮੂਹਰੇ ਜਿਹੜਾ ਇੱਕ ਜਿੱਥੇ ਦਰਖਤ ਦਰੁਖਤ ਖੜ੍ਹੇ ਸੀ, ਉੱਥੇ ਦੋ ਕੁ ਘੋੜੇ ਵੀ ਖੜ੍ਹੇ ਹੁੰਦੇ ਸੀਗੇ ਇੱਦਾਂ ਦਾ।
ਪੈਸਾ ਚੰਗਾ ਕਮਾਇਆ ਇਹਨਾਂ ਨੇ ਵੀ।
ਹਾਂਜੀ, ਇਹਨਾਂ ਨੇ ਇਹ ਸੱਚ, ਹਾਂ ਇੱਕ ਹੋਰ ਆਹ ਤੁਸੀਂ ਗੱਲ ਕੀਤੀ ਤਾਂ ਉਦੋਂ ਜਦੋਂ ਕਹਿੰਦੇ ਹੁੰਦੇ ਸੀ ਵੀ ਫਲਾਨੇ ਕਲਾਕਾਰ ਦੀ ਆਹ ਫੀਸ ਆ, ਫਲਾਨੇ ਦੀ ਆਹ, ਅਤੇ ਉਦੋਂ ਪਤਾ ਲੱਗਿਆ ਵੀ ਜਦੋਂ ਸਾਰਿਆਂ ਦੀ ਰੇਂਜ ਤਿੰਨ ਹਜ਼ਾਰ, ਸਾਢੇ ਤਿੰਨ, ਚਾਰ, ਪੰਜ ਹਜ਼ਾਰ ਸੀ, ਅਤੇ ਉਦੋਂ ਸਭ ਤੋਂ ਮਹਿੰਗੇ ਜਿਹੜੇ ਸੀਗੇ ਉਹ k.deep jagmohan ਸੀ, ਇਹ ਸੱਤ ਹਜ਼ਾਰ ਲੈਂਦੇ ਸੀ, ਸੱਤ ਹਜ਼ਾਰ ਘੱਟੋ ਘੱਟ। ਇਸ ਤੋਂ ਬਾਅਦ ਜਿਹੜੇ ਫਿਰ ਢੰਗ ਤਰੀਕੇ ਬਦਲੇ, ਫਿਰ ਗੁਰਦਾਸ ਮਾਨ ਆਇਆ, ਜਿਹੜਾ ਪਿੰਡਾਂ 'ਚ ਵੀ ਪ੍ਰਵਾਨ ਸੀ, ਸ਼ਹਿਰਾਂ 'ਚ ਵੀ ਪ੍ਰਵਾਨ ਸੀ।
ਅੱਛਾ ਜੀ। ਜੀ
ਪਰ ਇੱਥੇ ਵਿੱਚੇ ਹੁਣ ਗੱਲ ਤਾਂ ਮੈਂ jagmohan kaur ਦੀ ਕਰ ਰਿਹਾ, ਅਤੇ ਮੈਨੂੰ ਗੁਰਦਾਸ ਮਾਨ ਦਾ ਵੀ ਯਾਦ ਆ, ਉਹੀ ਜਿਹੜੀ ਆਪਾਂ ਡਰੈਸਾਂ ਦੀ ਗੱਲ ਕਰਦੇ ਹਾਂ, ਸ਼ਹਿਰੀ ਪੇਂਡੂ।
ਜੀ ਜੀ।
ਮੇਰੇ ਬਾਪੂ ਜੀ ਅਤੇ ਪਿੰਡ ਦਾ ਇੱਕ ਮੁੰਡਾ ਸੁਰਜਣ, ਸਾਡੇ ਨੇੜੇ ਇੱਕ ਪਿੰਡ ਸੀਗੇ, ਉੱਥੇ ਗੁਰਦਾਸ ਮਾਨ ਨੂੰ ਸੁਣਨ ਗਏ। ਨਾਂ ਸੁਣਿਆ ਹੋਇਆ ਸੀ ਵੀ ਦੇਖ ਕੇ ਆਈਏ ਕਿੱਦਾਂ ਦਾ ਗਾਉਂਦਾ ਹੁੰਦਾ।
ਜੀ।
ਅਤੇ ਵਾਪਸੀ ਵੇਲੇ ਮੈਂ ਉਹਨਾਂ ਨੂੰ ਪੁੱਛਿਆ ਬਾਪੂ ਜੀ ਨੂੰ ਅਤੇ ਸੁਰਜਣ ਨੂੰ ਵੀ ਕਿਵੇਂ ਲੱਗਿਆ। ਉਹ ਕਹਿੰਦੇ ਵੀ ਊਂ ਤਾਂ ਠੀਕ ਆ, ਗਾਉਂਦਾ ਤਾਂ ਠੀਕ ਆ, ਇੱਕ ਤਾਂ ਉਹਦੇ ਕੋਲ ਤੂੰਬੀ ਹੈ ਨਹੀਂ ਸੀ, ਇੱਕ ਉਹਦੇ ਤਾਂ ਸਿਰ 'ਤੇ ਪੱਗ ਨਹੀਂ ਸੀ ਬੰਨੀ ਹੋਈ। ਹੁਣ ਤੁਰਲੇ ਵਾਲੀ ਪੱਗ ਤੇ ਤੂੰਬੀ ਇਹ ਖਾਸ ਨਿਸ਼ਾਨੀਆਂ ਜਾਂ ਖਾਸ ਹਥਿਆਰ ਆ ਪੰਜਾਬੀ ਗਾਇਕ ਦੀਆਂ।
ਹੂੰ ਜੀ।
ਤੇ ਉਹਨਾਂ ਨੂੰ ਲੱਗੇ ਵੀ ਜਿਵੇਂ ਨਾ ਮਤਲਬ ਬਈ ਜਾਣੀ ਗੁਰਦਾਸ ਮਾਨ ਤਾਂ ਹੋਰ ਸ਼ਹਿਰੀ ਜਿਹੇ ਕਿਸਮ ਦਾ, ਉਹ ਫਿਰ ਉਦੋਂ ਡਫਲੀ ਨੂੰ ਡਫਲੀ ਨਹੀਂ ਸੀ ਕਿਹਾ ਜਾਂਦਾ, ਇਸ ਸਾਜ਼ ਨੂੰ ਪਹਿਲਾਂ ਖੰਜਰੀ ਕਿਹਾ ਜਾਂਦਾ ਸੀ ਜਿਹੜੀ ਵਿੱਚੋਂ ਖਾਲੀ ਹੁੰਦੀ ਸੀ।
ਜੀ,
ਗੁਰਦਾਸ ਮਾਨ ਤਾਂ ਡਫਲੀ ਉਹਦੇ ਚਮੜੇ ਵਾਲੀ ਵਜਾਉਂਦਾ ਨਾ, ਇਹ ਖੰਜਰੀ ਜਿਹੜੀ ਸੀ ਇਹ ਖੁਸਰਿਆਂ ਦਾ ਸਾਜ਼ ਗਿਣੀ ਜਾਂਦੀ ਸੀਗੀ, ਉਹ ਵਜਾ ਵਜਾਉਂਦੇ ਹੁੰਦੇ ਸੀਗੇ।
ਜੀ,
ਅਤੇ ਆਏਂ ਮਤਲਬ ਉਹ jagmohan kaur ਦਾ ਜਿਹੜਾ ਹੈਗਾ, ਫਿਰ ਹੁਣ ਜਿਵੇਂ ਬੀ ਬੀ ਸੀ ਜੁੜ ਗਿਆ ਜਾਂ ਬਾਹਰਲੀ ਆਡੀਅੰਸ ਜਿਹੜੀ ਇਹਨਾਂ ਨੂੰ ਸੱਦਦੀ ਰਹੀ ਆ, ਉਹ ਉਹਦੇ ਵਿੱਚ ਮਤਲਬ ਇਹ ਕਿਸੇ ਨਾਲ ਜਿਵੇਂ ਕੋਈ ਜੁੜ ਜਾਂਦਾ ਵੀ ਇਹ ਪੜ੍ਹੇ ਲਿਖੇ ਲੋਕਾਂ ਦਾ। ਹਾਂ, ਮੈਨੂੰ ਯਾਦ ਆ, ਦੇਖੋ ਉੱਥੇ ਡਾਕਟਰ ਸਲੂਜਾ ਸੀ ਸਾਡੇ ਮਾਡਲ ਟਾਊਨ ਰਹਿੰਦੇ, ਉਹਨਾਂ ਨੇ ਵੀ ਦੋ ਵਾਰ ਜਿਹੜੇ ਡਾਕਟਰ ਸਲੂਜਾ, ਉਹਨਾਂ ਦੇ ਰਿਸ਼ਤੇਦਾਰ ਜਿਹੜੇ ਸੀਗੇ ਉਹ ਵੀ ਅੱਠ ਦਸ ਡਾਕਟਰ ਹੀ ਸੀਗੇ ਉਹਨਾਂ ਦੇ ਮੁੰਡੇ ਕੁੜੀਆਂ ਜਿੱਥੇ ਵਿਆਹੇ ਹੋਏ।
ਜੀ।
ਉਹ ਸਾਨੂੰ ਵੀ ਦੇਖਣ ਦਾ ਮੌਕਾ ਮਿਲਿਆ ਕਿਉਂਕਿ ਉਸ ਡਾਕਟਰ ਕੋਲ ਅਸੀਂ ਜਾਂਦੇ ਸੀਗੇ। ਉਸ ਡਾਕਟਰਾਂ ਦੇ ਪਰਿਵਾਰ ਨੇ ਵੀ ਵੱਡੀ ਆਡੀਅੰਸ ਦੇ ਵਿੱਚ ਉਹਨਾਂ ਨੇ jagmohan kaur ਦਾ ਹੀ ਪ੍ਰੋਗਰਾਮ ਕਰਾਇਆ ਸੀ।
ਅੱਛਾ, ਵਾਹ ਜੀ ਵਾਹ।
ਹਾਂਜੀ।